ਦੋਸਤੋ, ਮੈਂ ਫੇਸਬੁੱਕ ਤੇ ਇੱਕ ਵੀਡੀਓ ਦੇਖੀ ਤੇ ਇਸ ਵੀਡੀਓ ਨੂੰ ਦੇਖ ਕੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਗਾ, ਤੇ ਤੁਸੀਂ ਮੈਨੂੰ ਵੀਡੀਓ ਦੇਖ ਕੇ ਦੱਸੋ ਕਿ ਇਹ ਨਫ਼ਰਤ ਫੈਲਾਈ ਜਾ ਰਹੀ ਹੈ ਜਾਂ ਇਹ ਸੱਚ ਹੈ। ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਿਓ।
ਜੱਟਾਂ ਦੇ ਖਿਲਾਫ ਹੋ ਤੁਸੀਂ?
ਸਾਰੇ ਜੱਟ ਡਰਪੋਕ ਨੇ, ਸਿਪਾਹੀ ਆ ਜੇ ਤੇ ਮੂਧੇ ਪੈ ਜਾਣਗੇ। ਸਾਰੀ ਪੁਲਿਸ ਦਾ ਦੱਲਾ ਜੱਟ ਹੋਊਗਾ। ਪਿੰਡ ਦੇ ਵਿੱਚ ਸੱਤ ਅੱਠ ਘਰ ਹੁੰਦੇ ਆ, ਸਾਰੇ ਪਿੰਡ ਦੇ ਨਾਲ ਉਹ ਚੁਗਲ ਚਗਾਰੀਆਂ ਕਰਕੇ ਦੱਲੇਬਾਜ਼ੀ ਕਰਦੇ ਨੇ। ਇਹ ਗੁਲਾਮੀ ਦੇ ਮੁਜੱਸਮੇ ਨੇ।
ਜੱਟਾਂ ਦੇ ਖਿਲਾਫ ਹੋ ਤੁਸੀਂ?
ਮੈਂ ਖੁਦ ਜੱਟ ਹਾਂ।
ਹੂੰ।
ਮੇਰੇ ਨਾਲ ਬੰਦਾ ਦੁਨੀਆ ਦਾ ਕੋਈ ਜੱਟ ਜੱਟ ਨਹੀਂ ਹੋ ਸਕਦਾ।
ਹੂੰ।
ਨੰਗਾ ਚਿੱਟਾ ਮੈਂ, ਸਾਰੇ ਜੱਟ ਡਰਪੋਕ ਨੇ। ਉਹ ਜਿਵੇਂ ਪੰਜਾਬ ਦੇ ਕਹਾਵਤ ਹੈ ਨਾ, ਕੁੱਕੜ ਕਾਂ ਕੋ ਕਮੋ ਕਬੀਲਾ ਪਾਲਦਾ ਹੈ ਨਾ, ਜੱਟ ਮਹਾਂ ਸੰਸਾਰ ਕਬੀਲਾ ਗਾਲਦਾ। ਕਬੀਲਾ ਗਾਲ ਲੋਕ ਨੇ ਟ੍ਰਾਈਬਲ ਯੁੱਗ ਦੀ।
ਢਿੱਡ ਕੌਣ ਪਾਲਦਾ ਤੁਹਾਡਾ?
ਇਤਿਹਾਸਕ ਸੱਚ ਹੈ।
ਰੋਟੀ ਕੌਣ ਖਵਾਉਂਦਾ?
ਰੋਟੀ ਲੋਕੀ ਆਪਦੀ ਕਿਰਤ ਨਾਲ ਖਾਂਦੇ, ਥੋੜਾ ਖਵਾ ਦੂ। ਇਹ ਵੀ ਨਾਲ ਹੈ, ਇਹ ਭੁਲੇਖਾ ਹੈ।
ਜ਼ਮੀਨਾਂ ਕਿਹਦੇ ਕੋਲੇ ਹੈ?
ਇਹਨੂੰ ਕਿੱਥੋਂ ਆਈਆਂ?
ਹੈ ਕਿਹਦੇ ਕੋਲੇ ਦੱਸੋ, ਆਈਆਂ ਕਿੱਥੋਂ ਛੱਡੋ ਤੁਸੀਂ।
ਨਹੀਂ, ਨਹੀਂ। ਨਹੀਂ, ਨਹੀਂ, ਪਹਿਲਾਂ ਦਿੱਤੀਆਂ ਕੀ ਨੇ ਤੇ ਕਿਉਂ ਦਿੱਤੀਆਂ, ਇਹ ਵੀ ਸੁਣ ਲਓ।
ਨਹੀਂ, ਆਈਆਂ ਕਿ ਆ- ਹੈ ਕਿਹਦੇ ਕੋਲੇ ਅੱਜ?
ਹੁਣ ਮੈਂ ਅੱਜ ਤੁਹਾਨੂੰ ਦੱਸਾਂ ਜਿਹੜੀ ਜ਼ਮੀਨ।
ਜਦੋਂ ਤੋਂ ਅਸੀਂ ਸੁਰਤ ਸੰਭਾਲੀ ਜਾਂ ਜਦੋਂ ਤੋਂ ਮੁਲਕ ਆਜ਼ਾਦ ਹੋਇਆ, ਉਦੋਂ ਤੋਂ ਤਾਂ ਇਹੀ ਗੱਲ ਹੈ ਵੀ ਇਹੀ ਖਵਾਉਂਦੇ, ਇਹੀ ਪਾਲਦੇ ਆ, ਇਹੀ ਫਸਲਾਂ ਦੀ ਰਾਖੀ ਬਹਿੰਦੇ ਆ, ਇਹੀ ਮੰਡੀਆਂ 'ਚ ਬੈਠੇ ਆ ਵਿਚਾਰੇ।